Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬੀਤੇ ਕੱਲ ਹੋਈ ਬਰਸਾਤ ਦੇ ਨਾਲ ਗੁਰਦਾਸਪੁਰ ਦੇ ਕਈ ਮੁਹੱਲਿਆਂ ਦੇ ਵਿੱਚ ਪਾਣੀ ਲੋਕਾਂ ਦੇ ਘਰਾਂ ਵਿੱਚ ਭਰ ਗਿਆ, ਜਿਸ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇਜ਼ੀ ਨਾਲ ਵਾਇਰਲ ਹੋਈ। ਜਦੋਂ ਇਸ ਘਟਨਾ ਦਾ ਪਤਾ ਏਡੀਸੀ ਹਰਜਿੰਦਰ ਬੇਦੀ ਨੂੰ ਲੱਗਾ ਤਾਂ ਉਹਨਾਂ ਨੇ ਤੁਰੰਤ ਮੌਕੇ ਤੇ ਕਾਦਰੀ ਮੁਹੱਲੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਮੁਹੱਲੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਗੌਰਤਲਬ ਹੈ ਕਿ ਏਡੀਸੀ ਗੁਰਦਾਸਪੁਰ ਹਰਜਿੰਦਰ ਬੇਦੀ ਰੋਜ਼ਾਨਾ ਸਵੇਰੇ ਆਪਣੇ ਹੀ ਤਰੀਕੇ ਦੇ ਨਾਲ ਨਿਕਲਦੇ ਹਨ ਅਤੇ ਗਰਾਊਂਡ ਲੈਵਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਣ ਅਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਅੱਜ ਵੀ ਜਦੋਂ ਪਾਣੀ ਦੇ ਵਿੱਚ ਡੁੱਬੇ ਕਾਦਰੀ ਮੁਹੱਲੇ ਦੇ ਕਈ ਘਰਾਂ ਵਿੱਚ ਏਡੀਸੀ ਹਰਜਿੰਦਰ ਬੇਦੀ ਪਹੁੰਚੇ ਤਾਂ ਮੁਹੱਲੇ ਦੇ ਲੋਕਾਂ ਦਾ ਕਹਿਣਾ ਸੀ ਕਿ ਕੁਝ ਲੋਕਾਂ ਵੱਲੋਂ ਵੱਖ-ਵੱਖ ਬੋਰਡ ਦੀ ਜ਼ਮੀਨ ਲੀਜ਼ ਤੇ ਲੈ ਗਈ ਹੈ, ਜੋ ਅੱਗੇ ਗੈਰ ਕਾਨੂੰਨੀ ਤਰੀਕੇ ਨਾਲ ਵੇਚ ਦਿੱਤੀ ਗਈ ਹੈ, ਜਦਕਿ ਇਹਨਾਂ ਲੋਕਾਂ ਵੱਲੋਂ ਨਾਲੇ ਬੰਦ ਕਰਨ ਅਤੇ ਇੱਕ ਨਾਲੇ ਤੇ ਚੈਂਬਰ ਲਗਾਉਣ ਕਾਰਨ ਪਾਣੀ ਦੀ ਨਿਕਾਸੀ ਠੀਕ ਢੰਗ ਨਾਲ ਨਹੀਂ ਹੋ ਪਾ ਰਹੀ। ਏਡੀਸੀ ਬੇਦੀ ਨੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਲੋਕਾਂ ਨੂੰ ਜਲਦੀ ਬਰਸਾਤੀ ਪਾਣੀ ਦੀ ਇਸ ਸਮੱਸਿਆ ਤੋਂ ਨਿਜਾਤ ਦਿਵਾਈ ਜਾਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੇਖੋ ਜੀ, ਲੋਕਾਂ ਦੀ ਜਿਹੜੀ ਗੁਰਦਾਸਪੁਰ ਵਾਸੀਆਂ ਦੀ ਮੇਨ ਪ੍ਰੋਬਲਮ ਇਹੀ ਹੈ ਕਿ ਰਿਗਾਰਡਿੰਗ ਪਹਿਲਾ ਤੇ ਕੂੜਾ ਤੇ ਦੂਜਾ ਜਿਹੜਾ ਹੈ ਆਪਣਾ ਸੀਵਰੇਜ ਦਾ। ਉਹ ਹੁਣ ਤੁਹਾਨੂੰ ਪਤਾ ਹੀ ਹੈ ਕਿ ਰੋਜ਼ ਮੇਰੇ ਵੱਲੋਂ ਸਵੇਰੇ ਜਿਹੜਾ ਹੈ ਕਿ ਗਲੀ ਗਲੀ ਦਾ ਦੌਰਾ ਕੀਤਾ ਜਾਂਦਾ ਹੈ। ਮੇਨ ਇਹੀ ਗੱਲ ਹੈ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਪ੍ਰਸ਼ਾਸਨ ਸੁਣਦਾ ਨਹੀਂ ਜਾਂ ਪ੍ਰਸ਼ਾਸਨ ਉਹਨਾਂ ਤੱਕ ਪਹੁੰਚਦਾ ਨਹੀਂ। ਜਿੱਦਾਂ ਕਿ ਸਾਡੀ ਸਰਕਾਰ ਦਾ ਮੇਨ ਇਹੀ ਹੈ ਕਿ ਅਫਸਰ ਸਾਹਿਬਾਨ ਲੋਕਾਂ ਤੱਕ ਜਾਣ ਤੇ ਉਹਨਾਂ ਦੀ ਮੁਸ਼ਕਲਾਂ ਸਮਝਣ। ਉਸ ਸੰਬੰਧੀ ਹੀ ਡੇਲੀ ਮੇਰੇ ਵੱਲੋਂ ਕੀਤੀ ਜਾਂਦੀ ਹੈ। ਅੱਜ ਅਸੀਂ ਗਏ ਸੀਗੇ ਮੁਹੱਲੇ 'ਚ, ਉੱਥੇ ਲੋਕਾਂ ਨੇ ਕਿਹਾ ਕਿ ਸਾਡਾ ਜਿਹੜਾ ਸੀਵਰੇਜ ਹੈ ਉਹ ਓਵਰਫਲੋਡ ਆ, ਸਾਫ਼ ਨਹੀਂ ਹੋਇਆ। ਉਸ ਸੰਬੰਧੀ ਜਿਹੜਾ ਸੁਪਰਵਾਈਜ਼ਰ ਸੀਗੀ, ਉਹਨੂੰ ਕਲੀਅਰਲੀ ਇੰਸਟਰਕਟ ਕਰ ਦਿੱਤਾ ਹੈ ਕਿ ਟਾਈਮ ਟੂ ਟਾਈਮ ਇਹਨਾਂ ਦਾ ਜਿਹੜਾ ਆਪਣੇ ਨਾਲੇ ਨੇ ਉਹ ਸਾਫ਼ ਹੋਣੇ ਚਾਹੀਦੇ ਹੈ। ਦੂਸਰੀ ਗੱਲ ਜਿਹੜੀ ਫਲੋ ਦੀ ਅੱਗੇ ਸੀਗੀ, ਉਹਦੇ ਸੰਬੰਧੀ ਜਿਹੜਾ ਪਾਈਪ ਵੱਡਾ ਕਰਨਾ, ਉਹ ਵੀ ਐਸਡੀਓ ਨੂੰ ਬੁਲਾ ਕੇ ਇੰਸਟਰਕਟ ਕਰ ਦਿੱਤਾ ਹੈ। ਇਸ ਸੰਬੰਧੀ ਜਿਹੜਾ ਮਤਾ ਪਾ ਕੇ ਉਹ ਜਿਹੜਾ ਵੱਡਾ ਕਰਾਇਆ ਜਾਵੇ। ਤੀਸਰਾ ਗੱਲ ਰਿਗਾਰਡਿੰਗ ਕੂੜੇ ਦੀ, ਇਸ ਵਿੱਚ ਜਿਹੜਾ ਸੁਪਰਵਾਈਜ਼ਰ ਹੈ ਉਹਨੂੰ ਇਸ ਵਾਰ ਜਿਹੜੀ ਹੈ ਹਦਾਇਤ ਕਰ ਦਿੱਤੀ ਗਈ ਹੈ ਸਖਤੀ ਨਾਲ ਕਿ ਅੱਗੇ ਤੋਂ ਕਿਸੇ ਵੀ ਤਰ੍ਹਾਂ ਦਾ ਅਗਰ ਕੂੜਾ ਨਾ ਚੁੱਕਿਆ ਗਿਆ ਤੇ ਨਿਰੋਲ ਜ਼ਿੰਮੇਵਾਰੀ ਸੁਪਰਵਾਈਜ਼ਰਾਂ ਦੀ ਹੋਣਗੀ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਦੇਖੋ, ਸੀਵਰੇਜ ਦੀਆਂ ਦੋ ਗੱਲਾਂ ਹੈ। ਇੱਕ ਤਾਂ ਸੀਵਰੇਜ ਜਿਹੜਾ ਹੈ ਸਾਡੇ ਸੀਵਰੇਜ ਬੋਰਡ ਵੱਲੋਂ ਪਾਇਆ ਗਿਆ ਜਿਹੜਾ ਕਲੋਜ਼ਡ ਹੈ, ਦੂਸਰਾ ਸ਼ਹਿਰ ਦੇ ਵਿੱਚ ਓਪਨ ਨਾਲੇ ਨੇ।
ਹੁਣ ਜਿਸ ਤੋਂ ਬਾਰਿਸ਼ ਹੁੰਦੀ ਹੈ, ਕਿਉਂਕਿ ਸ਼ਾਇਦ ਤੁਸੀਂ ਜਾਣਦੇ ਹੋ ਕਿ ਸ਼ਹਿਰ ਜਿਹੜਾ ਨੀਵਾਂ ਹੈ ਕੰਪੈਰੀਟਿਵ ਟੂ ਜਿਹੜਾ ਬਾਕੀ ਏਰੀਆ ਡਿਵੈਲਪ ਹੋਇਆ, ਉਹ ਜਿਹੜੇ ਓਪਨ ਨਾਲੇ ਨੇ, ਉਹ ਅਸੀਂ ਪਿੱਛੇ ਸੀਵਰੇਜ ਬੋਰਡ ਨਾਲ ਮੀਟਿੰਗ ਵੀ ਕੀਤੀ ਸੀ, ਉਹਨੂੰ ਵੀ ਅਸੀਂ ਕਲੋਜ਼ ਕਰਵਾ ਕੇ ਸੀਵਰੇਜ ਦੇ ਨਾਲ ਅਟੈਚ ਕਰਾ ਰਹੇ ਹਾਂ, ਤਾਂ ਕਿ ਜਦੋਂ ਜਿਹੜਾ ਪਾਣੀ ਨੋਰਮਲੀ ਲੋਕਾਂ ਦਾ ਘਰਾਂ ਦਾ ਗੰਦਾ ਪਾਣੀ ਆਉਂਦਾ, ਉਹ ਸਾਫ਼ ਹੋ ਕੇ ਸੀਵਰੇਜ ਦੇ ਥਰੂ ਜਿਹੜਾ ਇਹਨਾਂ ਦਾ ਆਪਣਾ ਸਾਈਟ ਹੈ ਉਰ ਤੇ ਚੱਲ ਜੇ। ਦੂਸਰੀ ਗੱਲ ਰਹਿ ਗਈ ਓਪਨ ਨਾਲਿਆਂ ਦੀ, ਉਹ ਟਾਈਮ ਟੂ ਟਾਈਮ ਅਸੀਂ ਲੱਗੇ ਹੋਏ ਹਾਂ ਸਫਾਈ ਕਰਾਉਣ ਦੀ। ਹੁਣ ਜਿਹੜਾ ਨੀਵੇਂ ਪੱਖ ਹੈ, ਜਿੱਥੇ ਜਿੱਥੇ ਬਲੋਕੇਜ ਹੈ, ਉਹ ਵੀ ਹਦਾਇਤ ਕੀਤੀ ਗਈ ਹੈ ਕਿ ਜਾਂ ਸੜਕ ਦੇ ਥੱਲੇ ਜੇ ਆਪਣੇ ਵੱਡੇ ਨਾਲੇ ਜਾਂ ਜਿਹੜੇ ਅਸੀਂ ਪੈਪਾਂ ਪਾਈਆਂ ਬਲੋਕਡ ਹੈ, ਉਹਨੂੰ ਕਿਸੇ ਤਰੀਕੇ ਦੇ ਨਾਲ ਇਨੋਵੇਟਿਵ ਵੇ ਦੇ ਨਾਲ, ਕਿਉਂਕਿ ਬੰਦਾ ਤੇ ਅਸੀਂ ਮੈਨੂਅਲੀ ਅੰਦਰ ਵਾੜ ਨਹੀਂ ਸਕਦੇ, ਇਸ ਕਰਕੇ ਅਸੀਂ ਟਰੈਕਟਰ ਦੇ ਪਿੱਛੇ ਸ਼ਾਫਟ ਬਣਾ ਕੇ ਇਨੋਵੇਟਿਵ ਵੇ ਦੇ ਨਾਲ ਖੋਲ੍ਹਣ ਦੀ ਉਹਨੂੰ ਕੋਸ਼ਿਸ਼ ਕਰ ਰਹੇ ਹਾਂ। ਤੇ ਸਾਨੂੰ ਆਸ ਹੈ ਕਿ ਇਹ ਬਰਸਾਤਾਂ ਦੇ ਵਿੱਚ ਤੇ ਅਸੀਂ ਚਲੋ ਜਿੰਨੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੇ ਘਰਾਂ 'ਚ ਪਾਣੀ ਨਾ ਆਏ, ਨੈਕਸਟ ਜਿਹੜੇ ਮੌਨਸੂਨ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਡੇ ਸਾਰੇ ਨਾਲੇ ਜਿਹੜੇ ਹੈ ਉਹ ਅਸੀਂ ਸੀਵਰੇਜ ਬੋਰਡ ਨਾਲ ਅਟੈਚ ਕਰਾਂਗੇ। ਦੂਸਰੀ ਗੱਲ, ਕਿਸੇ ਦੇ ਘਰ ਦੀ ਜਿਹੜੀ ਸਮੱਸਿਆ ਹੈ ਕਿ ਨੀਵੇਂ ਹੋਣ ਕਰਕੇ ਪਾਣੀ ਆ ਜਾਂਦਾ, ਉਹ ਕੰਮ ਜਿਹੜਾ ਹੈ ਕਿ ਨੈਕਸਟ ਮੌਨਸੂਨ ਤੱਕ ਪਹਿਲਾਂ ਪਹਿਲਾਂ ਅਸੀਂ ਕਲੀਅਰ ਕਰਾਵਾਂਗੇ। ਦੇਖੋ ਜੀ, ਇਸ ਸੰਬੰਧੀ ਗੱਲ ਹੁੰਦੀ ਹੈ ਮੌਕਾ ਵੇਖਣ ਦੀ। ਅੱਜ ਵੇਖਿਆ ਗਿਆ, ਮੇਰੇ ਕੱਲ੍ਹ ਹੀ ਧਿਆਨ ਚ ਲਿਆਂਦਾ, ਉਹ ਵੀ ਮੈਨੂੰ ਕਿਸੇ ਨੇ ਫੇਸਬੁੱਕ ਤੇ ਮੈਸੇਜ ਪਾਇਆ ਸੀਗਾ ਕਿ ਸਰ ਇੱਦਾਂ ਦਾ ਕਰਕੇ ਸਾਡੇ, ਮੈਨੂੰ ਫਿਰ ਉਹ ਫੇਸਬੁੱਕ ਦੇ ਮੈਸੇਜ ਥਰੂ ਉੱਥੇ ਪਹੁੰਚੇ ਆ। ਮੈਂ ਮੌਕਾ ਵੇਖਿਆ ਕਿ ਜਿੱਦਾਂ ਕਿਸੇ ਨੇ ਬਲੋਕੇਜ ਲਾਤੀ ਹੈ, ਜਾਲੀਆਂ ਲਾਤੀਆਂ ਕਿ ਅੱਗੇ ਨਾ ਜਾਏ। ਉਹਦੇ ਵਿੱਚ ਇਹੀ ਹੈ ਕਿ ਜਿਹੜੇ ਸਾਡੀਆਂ ਪੈਪਾਂ ਉਹ ਤਾਂ ਅਸੀਂ ਵੱਡੀਆਂ ਕਰਵਾ ਰਹੇ ਹਾਂ। ਦੂਸਰੀ ਗੱਲ, ਕਿਸੇ ਤਰ੍ਹਾਂ ਦੇ ਵੀ ਕਿਸੇ ਨੇ ਧੱਕੇ ਦੇ ਨਾਲ ਜਾਂ ਉਹਨੂੰ ਬੰਦ ਕਰਨ ਲਈ ਛੋਟੀਆਂ ਬਰੀਕ ਜਾਲੀਆਂ ਲਾਈਆਂ, ਉਹ ਵੀ ਅਸੀਂ ਹਦਾਇਤ ਕਰ ਦਿੱਤੀ ਹੈ, ਇਮੀਡੀਏਟਲੀ ਰਿਮੂਵ ਕਰਵਾ ਦਿੱਤਾ ਜਾਵੇ। ਤੀਸਰਾ ਜਿਹੜਾ ਮੇਰੀ ਲੋਕਾਂ ਨੂੰ ਅਪੀਲ ਹੈ, ਕਿਉਂਕਿ ਜਿਹੜਾ ਪਲਾਸਟਿਕ ਦਾ ਤੁਸੀਂ ਲਿਫਾਫੇ ਆਪਣੇ ਵਿੱਚ ਸੁੱਟ ਦਿੰਦੇ ਹੋ, ਨਾਲਿਆਂ ਸੁੱਟ ਦਿੰਦੇ ਹੋ, ਉਹ ਮੇਜਰ ਕਾਰਨ ਬਣਦਾ ਕਿ ਪਾਣੀ ਅੱਗੇ ਨਾ ਜਾਣ ਦਾ। ਤੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਅਸੀਂ ਹੁਣ ਕਮਿੰਗ ਡੇਜ਼ ਵਿੱਚ ਇੱਕ ਟਾਸਕ ਫੋਰਸ ਤਿਆਰ ਕਰ ਰਹੇ ਹਾਂ, ਜੋ ਘਰ ਘਰ ਜਾ ਕੇ, ਦੁਕਾਨ ਤੇ ਜਾ ਕੇ, ਈਵਨ ਕਿ ਰਾਹੀਆਂ ਨੂੰ ਵੀ ਫੜੇਗੀ। ਜਿਹੜਾ ਵੀ ਪਲਾਸਟਿਕ ਦਾ ਲਿਫਾਫਾ ਵਰਤਦਾ ਹੈ, ਉਹਨੂੰ ਜਿਹੜੇ ਹੈ ਕੱਪੜੇ ਦੇ ਝੋਲੇ ਦਿੱਤੇ ਜਾਣਗੇ। ਨਹੀਂ ਕੋਈ ਮੰਨਦਾ ਬਾਰ ਕਹਿਣ ਦੇ ਵੀ, ਵਾਰਨਿੰਗ ਦੇ ਬਾਅਦ ਵੀ, ਫਿਰ ਵੱਧ ਤੋਂ ਵੱਧ ਸਵੱਛ ਭਾਰਤ ਮਿਸ਼ਨ ਅਧੀਨ ਜਿਹੜਾ ਚਲਾਨ ਕੀਤਾ।